ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ, ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਗੀਤ ਲੈ ਮਾਣੋ ਇਸ ਭੈਣ ਦਾ, ਭੈਣਾਂ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹਾ ਗੀਤ ਲੱਗਿਆ। ਸੁਣੋ। ਗਲੀ ਗਲੀ ਵਣਜਾਰਾ ਫਿਰਦਾ, ਵਾਜ ਮਾਰ ਲਿਆ ਨੀ ਭਲਾ। ਭਲਾ ਦੀ ਮੈਨੂੰ ਤੇਰੀ ਸਹੁੰ, ਆਵਾਜ਼ ਮਾਰ ਲਿਆ ਨੀ ਭਲਾ। ਸੱਸ ਤੋਂ ਪੁੱਛਿਆ, ਨਨਾਣ ਤੋਂ ਵੀ ਪੁੱਛਿਆ, ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ, ਆਪੇ ਲਈਆਂ ਮੈਂ ਚੂੜੀਆਂ ਚੜਾ। ਭਲਾ ਦੀ ਮੈਨੂੰ ਤੇਰੀ ਸਹੁੰ, ਆਪੇ ਲਈਆਂ ਚੂੜੀਆਂ ਚੜਾ। ਸੱਸ ਤੋਂ ਵੀ ਚੋਰੀਆਂ, ਨਨਾਣ ਤੋਂ ਵੀ ਚੋਰੀਆਂ, ਛੱਜ ਭਰ ਦਿੱਤਾ ਛੋਲਿਆਂ ਦਾ ਪਾ। ਭਲਾ ਦੀ ਮੈਨੂੰ ਤੇਰੀ ਸਹੁੰ, ਛੱਜ ਭਰ ਦਿੱਤਾ ਛੋਲਿਆਂ ਦਾ ਪਾ। ਬਾਹਰੋਂ ਤਾਂ ਆਇਆ ਮੁੰਡਾ ਹੱਸਦਾ ਨੀ ਖੇਡਦਾ, ਆਉਂਦੀਆਂ ਨੇ ਆਉਂਦੇ ਨੂੰ ਭਾਬੀਆਂ ਨੇ ਦਿੱਤਾ ਨੀ ਸਿਖਾ। ਭਲਾ ਦੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਨੀ ਸਿਖਾ। ਅੰਦਰ ਵੜਿਆ ਡੰਡਾ ਫੜਿਆ, ਚੂੜੀਆਂ ਤਾਂ ਦਿੱਤੀਆਂ ਭੰਨਾ। ਭਲਾ ਦੀ ਮੈਨੂੰ ਤੇਰੀ ਸਹੁੰ, ਚੂੜੀਆਂ ਤਾਂ ਦਿੱਤੀਆਂ ਭੰਨਾ। ਚੁਗ ਚੁਗ ਵੰਗਾਂ ਨਾਲੇ ਝੋਲੀ ਵਿੱਚ ਪਾਉਣੀ ਆਂ, ਚੁਗ ਚੁਗ ਵੰਗਾਂ ਨਾਲੇ ਝੋਲੀ ਵਿੱਚ ਪਾਉਣੀ ਆਂ। ਭਲਾ ਦੀ ਮੈਨੂੰ ਤੇਰੀ ਸਹੁੰ, ਝੋਲੀ ਵਿੱਚ ਪਾਉਣੀ ਆਂ। ਕੁਹਾਰਾਂ ਵਿਹੜੇ ਤੁਰ ਪਈ, ਮੈਨੂੰ ਦੱਸ ਦਿਓ ਪੇਕਿਆਂ ਦਾ ਰਾਹ। ਭਲਾ ਦੀ ਮੈਨੂੰ ਤੇਰੀ ਸਹੁੰ, ਦੱਸ ਦਿਓ ਪੇਕਿਆਂ ਦਾ ਰਾਹ। ਇੱਕ ਪਾਸੇ ਬੇਰੀਆਂ, ਇੱਕ ਪਾਸੇ ਅੱਕ ਅਤੇ ਦੂਜੇ ਪਾਸੇ ਬੇਰੀਆਂ, ਪੰਜਾਬ ਦੇ ਪੇਕਿਆਂ ਦੇ ਰਾਹ। ਭਲਾ ਦੀ ਮੈਨੂੰ ਤੇਰੀ ਸਹੁੰ, ਪੰਜਾਬ ਦੇ ਪੇਕਿਆਂ ਦੇ ਰਾਹ।
ਮਗਰ ਪੇਕਿਆਂ ਦੇ ਰਾਹ ਤੁਰੀ ਜਾਂਦੀ ਆਂ, ਮਗਰ ਹੀ ਘੋੜਾ ਲਿਆ ਏ ਦੜਾ। ਭਲਾ ਦੀ ਮੈਨੂੰ ਤੇਰੀ ਸਹੁੰ, ਮਗਰ ਹੀ ਘੋੜਾ ਲਿਆ ਨੀ ਦੜਾ। ਪੰਜ ਰੁਪਈਏ ਮੇਰੀ ਥਾਲੀ ਉੱਤੇ ਰੱਖ ਤੇ, ਆ ਲੈ ਚੂੜਾ ਲੈ ਨੀ ਚੜਾ। ਭਲਾ ਦੀ ਮੈਨੂੰ ਤੇਰੀ ਸਹੁੰ, ਚੂੜਾ ਨੀ ਚੜਾ। ਨਾ ਲੈਣੇ ਮੈਂ ਤੇਰੇ ਪੰਜ ਰੁਪਈਏ, ਜਾ ਕੇ ਹੁਣ ਭਾਬੋ ਦੀਆਂ ਪੱਕੀਆਂ ਖਾ। ਭਲਾ ਦੀ ਮੈਨੂੰ ਤੇਰੀ ਸਹੁੰ, ਭਾਬੋ ਦੀਆਂ ਪੱਕੀਆਂ ਖਾ। ਭਾਬੋ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਦੀ ਮੈਨੂੰ ਤੇਰੀ ਸਹੁੰ, ਮੈਨੂੰ ਤੇਰੀਆਂ ਦਾ ਚਾਅ। ਸੋਨੇ ਦੀ ਚੂੜੀ ਮੇਰੇ ਹੱਥ ਵਿੱਚ ਪਾਈ, ਮੈਨੂੰ ਵੀ ਚੜ੍ਹ ਗਿਆ ਚਾਅ। ਭਲਾ ਦੀ ਮੈਨੂੰ ਤੇਰੀ ਸਹੁੰ, ਮੈਨੂੰ ਵੀ ਚੜ੍ਹ ਗਿਆ ਚਾਅ।